ਲਓ ਵੀ ਮਿੱਤਰੋ, jangirana bakramandi ਦੇ ਉੱਤੇ ਤੁਸੀਂ ਦੇਖ ਸਕਦੇ ਆ ਨਿੰਬੂ ਵਾਲਾ ਪਾਣੀ ਆ। ਇਹ ਆ ਮੇਰੇ ਵੀਰ ਬਾਈ ਜੱਗ, ਜਿਹਦੀ ਮੰਡੀ ਆ, ਓਨਰ ਮੰਡੀ। ਇੱਧਰ ਬਾਈ ਰੋਲਦੂ ਖੜਾ, ਸੇਵਾ ਨਿਭਾ ਰਿਹਾ। ਇੱਧਰ ਮੇਰਾ ਬਾਈ ਸਤਪਾਲ ਖੜਾ, ਇਹ ਵੀ ਸੇਵਾ ਨਿਭਾ ਰਿਹਾ। ਇੱਧਰ ਬਾਈ ਲੱਖਾ ਖੜਾ। ਅੱਜ ਗਰਮੀ ਬਹੁਤ ਆ। ਦੇਖ ਸਕਦੇ ਆ ਜੀ, ਆ ਬਾਈ ਕਾਲਾ ਆ ਗਿਆ ਪਾਣੀ ਦਾ ਕੈਂਪਰ ਠੰਡੇ ਦਾ ਲੈ ਕੇ। ਇੱਕ ਆਹ ਪਾਣੀ ਦੇ ਵਿੱਚ ਖੰਡ ਖੋਰੀ ਜਾਂਦਾ ਬਾਈ। ਤੇ ਸੜਕ ਦੇ ਉੱਤੇ ਦੋਸਤੋ ਇਹ ਮੰਡੀ ਲੱਗਦੀ ਹੈ ਤੇ ਅੱਜ ਅਸੀਂ ਸਾਰੇ ਜਣੇ ਮਿਲ ਕੇ ਸੇਵਾ ਕਰਾਂਗੇ ਇੱਥੇ ਤੇ ਨਿੰਬੂ ਦਾ ਪਾਣੀ ਪਿਆਵਾਂਗੇ ਮੰਡੀ ਦੇ ਜਿੰਨੇ ਵੀ ਮੇਰੇ ਵੀਰ ਆਏ ਆ, ਕਿਉਂਕਿ ਗਰਮੀ ਬਹੁਤ ਜ਼ਿਆਦੇ ਆ। ਤੇ ਪੁੰਨ ਤੇ ਨਾਲੇ ਫਲੀਆਂ,
ਨਾਲੇ ਸੌਦੇ।
ਹਾਂ, ਤੇ ਨਾਲੇ ਕਰਾਵਾਂਗੇ ਸੌਦੇ ਤੇ ਨਾਲੇ ਬਣਾਵਾਂਗੇ ਵੀਡੀਓ। ਤੇ ਆ ਜਾਓ, ਤੁਹਾਨੂੰ ਨੇੜੇ ਹੋ ਕੇ ਦਿਖਾ ਦੇਣਾ ਸਾਰਾ ਜੁਗਾੜ ਆ। ਨਿੰਬੂ ਲਿਆਂਦੇ ਅਸੀਂ, ਕੁਛ ਤਾਂ ਨਿੰਬੂ ਨਿਚੋੜਤੇ ਆ, ਕੁਛ ਆ ਨਿਚੋੜੀ ਜਾਂਦੇ ਆ।
ਆਹ ਬਰਫ ਹੈ।
5 ਕਿਲੋ ਨਿੰਬੂ ਲਿਆਂਦੇ ਸੀਗੇ ਦੋਸਤੋ, ਤੇ ਬਾਕੀ ਖੰਡ
10 ਕਿਲੋ ਖੰਡ
10 ਕੁ ਕਿਲੋ ਖੰਡ ਹੋਊਗੀ।
18 ਕਿਲੋ ਬਰਫ, 18 ਕਿਲੋ ਬਰਫ।
18 ਕਿਲੋ ਬਰਫ਼ ਲਿਆਂਦੀ ਆ।
18 ਕਿਲੋ ਹੁਣ ਲਿਆਂਦੀ, 5 ਕਿਲੋ ਬਾਈ ਲੈਣ ਗਿਆ ਘੱਟ।
18 ਤੇ 5, 23 ਕਿਲੋ ਹੋ ਗਿਆ ਸਮਾਨ ਇਹ। ਤੇ ਪਾਣੀ ਦੇ ਕੈਂਪਰ।
ਆਜੋ ਆਜੋ, ਛਬੀਲ ਲੱਗੀ, ਛਬੀਲ।
ਇਹਦੇ ਵਿੱਚ ਵੀਡੀਓ ਪਾ।
ਛਬੀਲ ਲੱਗੀ ਹੈ, ਛਬੀਲ, ਛਬੀਲ, ਆਜੋ ਆਜੋ, ਨਾਲੇ ਸੌਦੇ ਕਰੋ।
ਆ ਸੜਕ ਦੇ ਉੱਤੇ ਦੋਸਤੋ ਬੱਬੂ ਦਾ ਢਾਬਾ ਆ ਜਿਹੜਾ, ਇੱਥੇ ਖੰਡ ਖੋਰੀ ਜਾਂਦੇ ਆ ਤੇ
ਆ ਮੁੰਡੇ ਬਾਈ ਉਹਦੀ ਮੁੜੀ ਮੁੰਡਾ ਆਇਆ ਹੁਣ, ਇਹ ਵੀ ਆਇਆ ਬਰਫ ਲੈਣ ਗਿਆ ਜੀ।
ਆ ਜਾ ਵੀ ਸੇਵਾਦਾਰਾ ਕਰਾ ਦਵਾ ਦਵ, ਤੂੰ ਵੀ ਆ ਜਾ।
ਮੂੰਹ ਜਾਂ ਭੈਣ ਕੱਢ ਲਾ।
ਬਰਫ ਲੈਣ ਗਏ, ਬਰਫ ਮਿਲੀ ਨਹੀਂ ਪਰ ਇਹਨੂੰ।
ਨਹੀਂ ਨਹੀਂ, ਬਰਫ਼ ਵਾਧੂ ਪਈ ਆਪਣੇ ਕੋਲੇ।
23 ਕਿਲੋ ਬਰਫ ਹੋ ਗਈ, ਥੋੜੀ ਹੈ।
23 ਕਿਲੋ ਹੋ ਗਈ, ਬਹੁਤ ਆ। ਤੇ ਇੱਥੇ ਅਸੀਂ ਖੜੇ ਆ ਤੇ ਉਧਰ ਮੰਡੀ ਲੱਗੀ ਆ, ਉੱਥੇ ਹਜੇ ਸਵੇਰ ਦਾ ਹੀ ਟਾਈਮ ਆ।
ਆਹ ਮੁੰਡਾ ਵੀ ਹਿੱਸੇਦਾਰ ਬੋਲਦੇ।
ਹਿੱਸੇਦਾਰ ਇਹ ਵੀ?
ਹਾਂ, ਮੰਡੀ।
ਮੰਡੀ ਓਨਰ ਆ ਬਾਈ ਇਹ ਵੀ। ਠੀਕ ਆ ਯਾਰ, ਬਹੁਤ ਇਹ ਸੇਵਾ ਕਰਦਾ ਇਹ ਵੀ। ਤੇ ਬਾਈ ਅੱਜ ਛਬੀਲ ਦੇ ਵਿੱਚ ਵੀ ਸੇਵਾ ਨਿਭਾਊਗਾ। ਖੋਰ ਦਿਓ ਬਾਈ ਦਵਾ ਦਵ ਕਰੇ ਰੋਲਦੂ, ਬਣਾ ਦਿਓ ਨੇਰੀ ਕਰਾ ਦਵਾ ਦਵ।
ਵਿੱਚ ਭੂਮੇ ਦਾ ਸੇਵਾਦਾਰ ਵੀ।
ਲਓ ਬਈ।
ਲੈ।
ਮੇਰੀ ਸੇਵਾ ਰਹਿ ਗਈ ਸੀ ਤੇ ਫਿਰ ਮੈਂ ਵੀ ਆਖਿਆ ਵੀ ਮੈਨੂੰ ਵੀ ਵਿੱਚ ਲੈ ਬਈ, ਮੈਂ ਸੇਵਾ ਕਰਦਾ ਮੈਂ ਵੀ।
ਆ ਬਰਫ ਪਾ ਦੇ ਜੀ।
ਹਾਂਜੀ। ਪਾਉਣੇ ਪਾਉਣੇ, ਬਰਫ ਵੀ ਪਾਉਣੇ।
400 ਗਲਾਸ ਲੈਣਾ ਠੀਕ ਹੈ, 400 ਗਲਾਸ। 400 ਗਲਾਸ ਨਾਲ ਸਰ ਜੂਗਾ?
ਹਾਂ ਬਾਈ, 400 ਗਲਾਸ ਬਹੁਤ ਆ।
ਬਹੁਤ ਆ, ਬਹੁਤ ਆ, ਬਹੁਤ ਆ। ਬੰਬ ਕੱਢ ਦਿਆਂਗੇ ਯਾਰ, ਕੱਢਦੇ ਆ ਆਪਾਂ।
ਉਹ ਮੈਂ ਕਿਵੇਂ ਲੱਗਿਆ ਪ੍ਰਬੰਧ?
ਬਾਈ ਯਾਰ ਪ੍ਰਬੰਧ ਆ ਵੇਖ ਲੈ ਤੇਰੇ ਸਾਹਮਣੇ, ਨਿੰਬੂਆਂ ਦਾ ਲਾਤਾ ਢੇਰ।
ਅੱਛਾ।
ਘੋਲ ਘੋਲ ਕੇ।
ਠੀਕ ਆ ਜੀ।
ਤੇ ਕੈਂਪਰ ਦੇ ਕੈਂਪਰ ਆਪਾਂ ਠੰਡੇ ਪਾਣੀ ਦੇ ਵਿੱਚ ਘੋਰੀ ਜਾਂਦੇ ਆ ਖੰਡ।
ਤੇ ਜਿਹੜੇ ਬੰਦੇ ਆਪਣੇ ਤੰਬੂਆਂ 'ਚ ਬੈਠੇ ਆ, ਉਹ ਉਹਨਾਂ ਨੂੰ?
ਉਹ ਉਹਨਾਂ ਨੂੰ ਬੈਠੇ ਰਹਿਣ ਦੇ, ਆਪਾਂ ਸੇਵਾ ਕਰਨੀ ਆ ਫਿਰ।
ਠੀਕ ਆ ਜੀ, ਠੀਕ ਆ ਮਹਾਰਾਜ।
12 ਕੈਂਪਰ ਹੈ ਬਾਈ।
ਸੇਵਾ ਵੀ ਕਿਸੇ ਕਿਸੇ ਨੂੰ ਮਿਲਦੀ ਆ।
ਹਾਂਜੀ ਹਾਂਜੀ।
12 ਕੈਂਪਰ ਬਣਾਏ ਪਾਣੀ ਦੇ।
12 ਬਹੁਤ ਆ ਜੀ।
12 ਕੈਂਪਰ ਬਹੁਤ ਆ।
ਬਹੁਤ ਆ, ਬਹੁਤ ਆ।
ਜਿਹੜਾ ਵੱਧ ਗਿਆ ਸੜਕ ਤੇ ਲਾ ਦਿਆਂਗੇ।
ਹਾਂ ਹਾਂ, ਲਾਉਣੇ ਸੜਕ ਤੇ ਆ।
ਠੀਕ ਹੈ।
ਕੋਈ ਪੀ ਸਕਦਾ ਯਾਰ, ਕੋਈ ਵੀ ਆਵੇ।
ਠੀਕ ਆ ਮਹਾਰਾਜ, ਠੀਕ ਆ।
ਸੇਵਾ ਕਰਾਂਗੇ ਦੱਬ ਕੇ ਯਾਰ।
ਠੀਕ।
ਪੀੜਾ ਪਾ ਕੇ
ਆ ਬੋਲ ਇੱਧਰ।
ਲੈ ਵੀ ਮਿੱਤਰੋ, ਆਹ ਲਿਆਂਦੀ ਅਸੀਂ ਹੁਣ ਮੰਡੀ ਦੇ ਵਿੱਚ ਬਣਾ ਕੇ।
ਮਿੱਠਾ ਪਾਣੀ ਨਿੰਬੂ ਵਾਲਾ।
ਬਾਈ ਅਸੀਂ ਦੂਜੀਆਂ ਮੰਡੀਆਂ ਵਾਲਿਆਂ ਨੂੰ ਵੀ ਬਹੁਤ ਵਧੀਆ ਬਾਈ, ਆਨੰਦ ਆ ਗਿਆ ਜਮਾਂ, ਆਨੰਦ ਆ ਗਿਆ ਬਾਈ,
ਬਾਈ ਕਿਹੋ ਜਿਹਾ ਬਣਿਆ ਦੱਸਿਓ ਜੇ ਕਰਾਂ। ਆ ਗਏ ਨਜ਼ਾਰੇ ਜਮਾਂ, ਐ ਡੱਕ ਕੇ ਪੀ ਲੋ ਕਰਾਂ, ਬਹੁਤ ਆ।
ਡੱਕ ਕੇ ਪੀ ਜਾਂਦੇ ਬਾਈ ਸਾਰੇ।
ਜਿਹੜਾ ਵੱਧ ਗਿਆ ਆਪਾਂ ਇੱਥੇ ਸੜਕ ਤੇ ਜਾਂਦੇ ਆਉਂਦਿਆਂ ਨੂੰ ਪਿਆ ਦਿਆਂਗੇ।
ਆਪਾਂ ਦੂਜੀਆਂ ਮੰਡੀਆਂ ਵਾਲਿਆਂ ਨੂੰ ਵੀ ਇਹੀ ਆਨੇ ਬਾਈ, ਚਾਹ ਦੀ ਥਾਂ ਤੇ ਨਿੰਬੂ ਪਾਣੀ ਬਣਾ ਲਿਆ ਕਰੋ,
ਵਾਹ ਬਈ ਵਾਹ,
ਬਹੁਤ ਵਧੀਆ,
ਬੜੀ
ਕਿਆ ਬਾਤ ਆ ਜੀ।
ਬਹੁਤ ਵਧੀਆ।
ਚੰਗੀ ਗੱਲ ਆ। ਚਾਹ ਕੋਈ ਪੀਂਦਾ ਤਾਂ ਹੈ ਨਹੀਂ।
ਨੱਪੀ ਤੁਰਿਆ ਕਰਾਂ।
ਕੀ ਬਈ
ਲਓ ਬਈ ਮਿੱਤਰੋ, ਗਰਮੀ ਬਹੁਤ ਆ ਤੇ
ਲੈ ਪੀ ਕੇ ਤੇ ਨਾਲ ਸੌਦੇ ਕਰੋ।
ਹਾਂ, ਨਾਲ ਦੀਆਂ ਅੱਖਾਂ ਖੋਲਦੀਆਂ ਭਰਾਵਾ।
ਖੁੱਲਦੀਆਂ ਨਾ ਜਮਾਂ ਨਜ਼ਾਰੇਦਾਰ। ਨਿੰਬੂ ਦਾ ਪਾਣੀ ਦੀ ਛਬੀਲ ਲਾਈ ਅੱਜ jangirana bakramandi ਵਾਲਿਆਂ ਨੇ। ਆਹ ਦੇਖੋ ਦੋਸਤੋ, ਵੀਰ ਜਿਹੜੇ ਪਹੁੰਚੇ ਆ ਉੱਥੇ ਪਾਣੀ ਪੀ ਰਹੇ ਆ ਇਹ।